ਦੋਸਤੋ, ਕਦੇ ਤੁਸੀਂ ਅਜਿਹਾ ਸੁਣਿਆ ਹੈ ਕਿ ਕੋਈ ਵਿਅਕਤੀ ਇੰਗਲੈਂਡ ਵਰਗੇ ਮੁਲਕ ਵਿੱਚ ਸੈਟਲ ਹੋਣ ਮਗਰੋਂ ਆਪਣੇ ਜਨੂੰਨ ਤੇ ਸ਼ੌਂਕ ਕਰਕੇ ਭਾਰਤ ਵਾਪਿਸ ਆ ਗਿਆ ਹੋਵੇ? ਵੀਰੋ, ਜੇ ਨਹੀਂ ਸੁਣਿਆ ਨਾ, ਤਾਂ ਆਹ ਵੀਡੀਓ ਜ਼ਰੂਰ ਦੇਖੋ। ਇਹ ਵੀਡੀਓ 'ਚ ਜਿਹੜੇ ਸ਼ਖਸ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹਨਾਂ ਦਾ ਨਾਮ ਹੈ tinku ji ਤੇ ਇਹ ਵੀਰ ਕਰਦੇ ਨੇ ਫੋਟੋਗ੍ਰਾਫੀ ਤੇ ਬਿਮਾਰ ਘੋੜਿਆਂ ਦਾ ਇਲਾਜ, ਤੇ ਇਹ ਆਪਣੇ ਜਨੂੰਨ ਕਰਕੇ ਇੰਗਲੈਂਡ ਤੋਂ ਵਾਪਿਸ ਭਾਰਤ ਆ ਗਏ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪ ਜੀ ਦਾ ਵੀ ਬਹੁਤ ਬਹੁਤ ਸਵਾਗਤ ਜੀ ਮੇਰੇ ਗਰੀਬਖਾਨੇ ਵਿੱਚ ਜੀ।
ਸਰ, ਥੋੜਾ ਜਿਹਾ ਆਪਣਾ ਇੰਟਰੋਡਕਸ਼ਨ ਦੇ ਦਿਓ।
ਮੈਂ ਕਮਲਜੀਤ ਸਿੰਘ ਟਿੰਕੂ ਬਾਸੀ ਜੀ ਤੇ ਘੋੜਿਆਂ ਦਾ ਪ੍ਰੇਮੀ ਜੀ।
ਓਕੇ। ਹੂੰ Horse lover. ਸਰ, ਕਦੋਂ ਤੋਂ ਤੁਹਾਨੂੰ ਸ਼ੌਂਕ ਪਿਆ ਫਿਰ ਘੋੜੇ ਤੋਂ?
ਸ਼ੌਂਕ ਆਮ ਸਾਡੇ ਸਾਰੇ ਜੱਟ ਪਰਿਵਾਰ ਜੀ, ਪੇਂਡੂ, ਤੇ ਗੁਰੂ ਸਾਹਿਬ ਦੀ ਫੌਜ ਜਦੋਂ ਆਉਂਦੀ ਹੁੰਦੀ ਸੀ ਪਿੰਡਾਂ ਵਿੱਚ ਜੀ, ਤੇ ਉੱਥੋਂ ਹੀ ਸ਼ੌਂਕ ਸਭ ਨੂੰ ਜਾਗਦਾ ਸੀਗਾ ਜੀ।
ਹੂੰ ਹੂੰ
ਤੇ ਅਸੀਂ ਵੀ ਉਹਨਾਂ ਲਈ ਦੁੱਧ ਦੀ ਗਰਾਹੀ ਕਰਕੇ ਆਉਂਦੇ ਹੁੰਦੇ ਸੀ ਤੇ ਇੱਕ ਸਿਰਫ ਸਵਾਰੀ ਖਾਤਰ।
ਓਕੇ, ਠੀਕ ਹੈ।
ਤੇ ਸਾਨੂੰ ਫਿਰ ਬੱਚੇ ਕਰਕੇ ਵੀ ਛੋਟੇ ਉਦੋਂ ਹੁੰਦੇ ਸੀਗੇ ਵੀ ਨਹੀਂ ਵੀ ਸ਼ੇਰਾ ਵੀ ਤੂੰ ਸਵਾਰੀ ਨਹੀਂ ਕਰ ਸਕਦਾ, ਅਜੇ ਤੂੰ ਕਾਬਲ ਨਹੀਂ ਹੈਗਾ ਇਹਦੇ, ਪਰ ਤੂੰ ਹੱਥ ਲਾ ਘੋੜੇ ਨੂੰ ਦੇਖ, ਤੂੰ ਇਹਨੂੰ ਦਾਣਾ ਫੱਕਾ ਪਾ ਸਕਦਾ।
ਹੂੰ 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 ਹੂੰ
ਤੇ ਉੱਥੋਂ ਤਕਰੀਬਨ ਆਪਣਾ ਮਨ ਜਾਗਿਆ ਜੀ ਵੀ ਹਾਂ, ਕਦੇ ਜੇ ਆਪਣਾ ਟਾਈਮ ਆਇਆ ਤਾਂ ਜ਼ਰੂਰ ਆਪਾਂ ਸਵਾਰੀ ਕਰਾਂਗੇ, ਘੋੜਾ ਰੱਖਾਂਗੇ ਜੀ।
ਬਚਪਨ ਤੋਂ ਮਨ ਦੇ ਵਿੱਚ ਇੱਛਾ ਹੋ ਗਈ।
ਹਾਂਜੀ ਹਾਂਜੀ। ਤੇ ਕੁਛ ਮੇਰੇ ਮਾਤਾ ਜੀ ਦੇ ਨਾਨਕੇ ਉਹ ਜੀ, ਤੇ ਉਸ ਟਾਈਮ ਕੋਈ ਉਹ ਰਸਤ ਲੈਣ ਆਏ ਸੀਗੇ ਤੇ ਉਹਨਾਂ ਨੇ ਸਾਡੇ ਘਰੇ ਤਕਰੀਬਨ ਚਾਰ ਘੰਟੇ ਰਹੇ।
ਠੀਕ ਹੈ। ਹੂੰ
ਤੇ ਉਹ ਸ਼ੁਰੂਆਤ 'ਚ ਉਹਨਾਂ ਕੋਲ ਇੱਕ ਜਿਹੜਾ ਘੋੜਾ ਸੀਗਾ ਜੀ, ਉਹਦੇ 'ਤੇ ਮੈਂ ਘੱਟੋ ਘੱਟ ਚਾਰ ਘੰਟੇ ਬੈਠਾ ਰਿਹਾ।
ਠੀਕ ਹੈ।
ਤੇ ਉਹ ਬਹੁਤ ਸਾਊ ਸੀਗਾ ਜੀ, ਵਿਹੜਾ ਵੱਡਾ ਸੀਗਾ ਤੇ ਉਹ ਚਰਦਾ ਰਿਹਾ।
ਹੂੰ
ਤੇ ਤਕਰੀਬਨ ਮੈਂ ਚਾਰ ਘੰਟੇ ਉਹਦੇ ਬੈਠੇ ਨਹੀਂ ਰੋਟੀ ਖਾਧੀ ਆ ਜਿਹੜੀ, ਤੇ ਮੈਂ ਉਤਰਿਆ ਨਹੀਂ ਥੱਲੇ।
ਹੂੰ ਹੂੰ
ਉਹ ਚੀਜ਼ ਦਾ ਵੀ ਮਨ ਵਿੱਚ ਸ਼ੌਂਕ ਸੀਗਾ ਵੀ ਘੋੜੇ ਦੀ ਸਵਾਰੀ ਜੀ।
ਬਚਪਨ ਦੀ ਗੱਲ ਹੀ ਹੈ ਵੀ।
ਹਾਂਜੀ ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਮਨ ਚ ਐ ਹੋ ਗਿਆ ਵੀ ਘੋੜੇ ਰੱਖਣੇ ਆ।
ਤੇ ਬਿਲਕੁਲ ਜੀ, ਇਹ ਸ਼ੌਂਕ ਉਦੋਂ ਪੂਰਾ ਹੋਇਆ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਅਸੀਂ ਪਹਿਲਾ ਘੋੜਾ ਲਿਆ ਜੀ।
ਓਕੇ ਜੀ।
ਤੇ ਪਹਿਲਾ ਘੋੜਾ ਉਹ ਕੁਛ ਕਾਰਨ ਬਸ ਉਹ ਪੂਰਾ ਹੋ ਗਿਆ ਜੀ, ਜ਼ਿਆਦਾ ਦੇਰ ਨਹੀਂ ਰਹਿ ਸਕਿਆ।
ਹੂੰ ਜ਼ਿਆਦਾ ਦੇਰ ਨਹੀਂ ਰਹਿ ਪਾਇਆ ਫਾਰਮ ਤੇ।
ਨੌਲੇਜ ਹੈ ਨਹੀਂ ਸੀ ਇੰਨੀ ਤੇ ਦਾਣੇ ਦਾ ਕਿਵੇਂ ਸੋਧਣਾ ਜਾਨਵਰ ਨੂੰ ਉਹ ਪਤਾ ਨਹੀਂ ਸੀਗਾ।
ਓਕੇ।
ਤੇ ਉਹ ਤੋਂ ਬਾਅਦ ਵਿੱਚ ਫਿਰ ਘਰਦਿਆਂ ਨੇ ਇਸ ਚੀਜ਼ ਨੂੰ ਥੋੜ੍ਹਾ ਜਿਹਾ ਵਰਜਿਤ ਕੀਤਾ ਵੀ ਨਹੀਂ, ਤੂੰ ਇਸ ਦੇ ਕਾਬਲ ਨਹੀਂ ਹੈਗਾ, ਵੀ ਆਪਾਂ ਖੇਤੀਬਾੜੀ ਵਾਲੇ ਬੰਦੇ ਹਾਂ, ਵੀ ਇਹ ਨਾ ਪੰਗੇ ਲਈਏ।
ਹੂੰ ਹੂੰ
ਤੇ ਜਿਸ ਘਰ 'ਚ ਸ਼ੌਂਕ ਨਾ ਹੋਵੇ, ਘੋੜੇ ਬਾਰੇ ਪਤਾ ਨਾ ਹੋਵੇ, ਥੋੜ੍ਹਾ ਉਹ ਪਰਿਵਾਰ ਥੋੜ੍ਹਾ ਪਿੱਛੇ ਰਹਿੰਦਾ ਇਸ ਚੀਜ਼ ਤੋਂ ਜੀ।
ਪਿੱਛੇ ਰਹਿੰਦਾ, ਠੀਕ ਹੈ ਜੀ।
ਤੇ ਫਿਰ ਮਾਤਾ ਜੀ ਨੇ ਤਾਂ ਮੈਨੂੰ ਮਨਾ ਕਰ ਦਿੱਤਾ ਵੀ ਤੂੰ ਘੋੜਾ ਨਹੀਂ ਲੈ ਸਕਦਾ।
ਹੂੰ
ਤੇ ਤਕਰੀਬਨ ਛੇ ਮਹੀਨੇ ਮੈਂ ਉਹ ਇੱਕ ਘੋੜਾ ਲੈਣ ਖਾਤਰ ਘਰ ਦੇ ਪੋਚੇ ਲਾਏ ਤੇ ਭਾਂਡੇ ਮਾਂਜੇ, ਤੇ ਪਲੱਸ ਮੈਂ ਖੇਤੀਬਾੜੀ ਵੀ ਕਰਨੀ, ਨਾਲ ਡੰਗਰ ਮਾਲ ਦਾ ਵੀ ਸਾਂਭਣਾ।
ਹੂੰ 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 ਹੂੰ
ਤੇ ਛੇ ਮਹੀਨੇ ਬਾਅਦ ਜਦੋਂ ਅਸੀਂ ਫਸਲ ਵੱਢੀ ਤਾਂ ਫਿਰ ਮੈਨੂੰ ਮੇਰੀ ਮਾਤਾ ਜੀ ਨੇ ਪੈਸੇ ਦਿੱਤੇ ਵੀ ਪੁੱਤ ਚੱਲ ਤੂੰ ਹੁਣ ਘੋੜੀ ਲੈ।
ਹੂੰ ਹੂੰ
ਫਿਰ ਮੇਰੀ ਪਹਿਲੀ ਘੋੜੀ ਆਈ ਸੀਗੀ ਜੀ।
ਓਕੇ ਜੀ।
ਤੇ ਉਸ ਟਾਈਮ ਤੇ ਲਾਈਨਾਂ ਵਗੈਰਾ ਸੀ ਕਿ ਸਿੰਪਲ ਲਈ ਸੀ, ਘੋੜੀ ਸੀ ਬਸ ਨਾਮ,
ਨਹੀਂ ਜੀ, ਸ਼ੁਰੂਆਤੀ ਤੌਰ ਵਿੱਚ ਕੋਈ ਇਹੋ ਜਿਹੀ ਇਹੋ ਜਿਹਾ ਬਿਜ਼ਨਸ ਨਹੀਂ ਸੀ।
ਜਦੋਂ ਤੁਸੀਂ ਸ਼ੁਰੂ ਕੀਤਾ?
ਖਾਸ ਕਰਕੇ ਮੇਰਾ ਦੁਆਬਾ ਏਰੀਆ ਜਿਹੜਾ ਜੀ, ਅਸੀਂ ਰੀਅਲ horselover ਨਾਂ 'ਤੇ ਵੀ ਜਾਣੇ ਜਾ ਸਕਦੇ ਹਾਂ, ਕਿਉਂਕਿ ਅਸੀਂ ਕਦੇ ਬਿਜ਼ਨਸ ਲੈਵਲ 'ਤੇ ਘੋੜੇ ਨਹੀਂ ਲੈ ਕੇ ਗਏ ਸੀ।
ਓਕੇ। ਹੂੰ।
ਅਸੀਂ ਤਾਂ ਸਿਰਫ ਆਪਦੇ ਮਨ ਦੀ ਰੂਹ ਦੀ ਖੁਸ਼ੀ ਲਈ ਰਾਈਡਿੰਗ ਬੇਸ 'ਤੇ ਘੋੜੇ ਰੱਖਦੇ ਹਾਂ, ਸ਼ੌਂਕ ਲਈ ਬਸ, ਆਪਣੇ ਮਨ ਦੀ ਖੁਸ਼ੀ ਲਈ ਜੀ।
ਹਾਂ ਹਾਂ। ਓਕੇ, ਸ਼ੌਂਕ ਲਈ ਬਸ ਇੱਕ। ਹੂੰ
ਜਦੋਂ ਸ਼ਾਮ ਨੂੰ ਸਾਰੇ ਮਿੱਤਰ ਸੱਜਣ ਵਿਹਲੇ ਹੁੰਦੇ ਸੀਗੇ।
ਹੂੰ।
ਉਹ ਤੋਂ ਬਾਅਦ ਦੋ ਹਜ਼ਾਰ ਚਾਰ 'ਚ ਅਸੀਂ ਗੁਰੂ ਸਾਹਿਬ ਦੇ ਫੌਜ ਦੇ ਜਿਹੜੇ ਘੋੜੇ ਹੁੰਦੇ ਸੀ ਬਿਮਾਰ, ਉਹ ਰੱਖਦੇ ਸੀ ਲਿਆ ਕੇ।
ਠੀਕ ਹੈ।
ਉਹ ਲਿਆ ਕੇ ਤਾਂ ਅਸੀਂ ਉਹਨਾਂ ਨੂੰ ਪੈਰਾਂ ਤੋਂ ਖਰਾਬ ਹੋਇਆ ਨੂੰ ਸਾਡੇ ਘਰੇ ਚਾਲੇ ਵਾਲੇ ਨੇ ਛੱਡ ਜਾਣੇ, ਅਗਲੇ ਚਾਲੇ 'ਤੇ ਉਹਨੇ ਲੈ ਜਾਣੇ ਤਾਂ ਹੋਰ ਛੱਡ ਜਾਣੇ।
ਹੂੰ ਹੂੰ
ਅਸੀਂ ਉਹਨਾਂ ਨੂੰ ਵੀ ਤਿਆਰ ਕਰਕੇ ਰਾਈਡਿੰਗ ਬੇਸ 'ਤੇ ਯੂਜ਼ ਕਰਤਾ ਕਰੇ ਜੀ।
ਹੂੰ। ਤੇ ਹੁਣ ਫਿਲਹਾਲ ਤੁਹਾਡੇ ਫਾਰਮ ਤੇ ਕੀ ਕਿੰਨੇ ਘੋੜੇ ਆ?
ਮੇਰੇ ਕੋਲ ਇਸ ਟਾਈਮ ਜੀ ਚਾਰ ਘੋੜੇ ਆ ਜੀ।
ਓਕੇ, ਥੋੜ੍ਹਾ ਡਿਟੇਲ ਦੱਸ ਦਿਓ ਉਹਨਾਂ ਦੀ।
ਅਤੇ ਜੀ ਨੌਕਰੀ ਅਤੇ ਇੱਕ ਮੇਰੇ ਕੋਲ ਇਸ ਟਾਈਮ ਹੁਣੇ ਜਿਹਾ ਬੱਚਾ ਮੇਰੇ ਫਰੈਂਡ ਨੇ ਮੈਨੂੰ ਗਿਫਟ ਕਰਿਆ ਜੀ, ਉਹ ਹੈਗਾ ਆਲਮਗੀਰ ਦਾ।
ਨੁਕਰੀ। ਓਕੇ। ਹੂੰ।
ਅਤੇ ਇੱਕ ਮੇਰੇ ਕੋਲ ਔਸਮ ਦਾ ਬੱਚਾ ਆਲੀਸ਼ਾਨ ਦਾ ਪੋਤਾ ਆ ਸਿਕੰਦਰ, ਅਤੇ ਉਹ ਮੇਰੇ ਫਰੈਂਡ ਨੇ ਅਗਲੇ ਮਹੀਨੇ ਲੈ ਜਾਣਾ ਜੀ, ਉਹ ਸਾਊਥ ਵਿੱਚ ਕਿਸੇ ਵੀਰ ਨੂੰ ਗਿਫਟ ਕਰਿਆ ਜੀ।
ਓਕੇ। ਹੂੰ ਹੂੰ ਹੂੰ।
ਅਤੇ ਇੱਕ ਮੇਰੇ ਫਰੈਂਡ ਦਾ ਮੇਰੇ ਕੋਲ ਹੋਰ ਘੋੜਾ ਆਇਆ ਖੜ੍ਹਾ ਜੀ।
ਓਕੇ।
ਚਾਰ ਘੋੜੇ ਜੀ ਮੇਰੇ ਕੋਲ।
ਹੂੰ। ਮਤਲਬ ਤਿੰਨ ਮਾਰਵਾੜੀ, ਇੱਕ ਨੁਕਰੀ।
ਹਾਂਜੀ ਹਾਂਜੀ।
ਠੀਕ ਹੈ।
ਅਤੇ ਆਪ ਜੀ ਮੇਰਾ ਪਰਸਸ ਇਹੀ ਹੁੰਦਾ ਵੀ ਮੇਨ ਵੀ ਆਪਾਂ ਰਾਈਡਿੰਗ ਬੇਸ 'ਤੇ ਘੋੜੇ ਰੱਖਦੇ ਹਾਂ, ਜਾਂ ਬਿਮਾਰ ਘੋੜੇ ਲੋਕਾਂ ਦੇ ਜਿਹੜੇ ਆਉਂਦੇ ਆ, ਜੋ ਲੋਕਾਂ ਦੇ ਵੱਸ ਵਿੱਚ ਨਹੀਂ ਹੈਗੇ ਸਾਂਭਣੇ, ਉਹ ਲਿਆ ਕੇ ਤਾਂ ਉਹਨਾਂ ਦੀ ਸੇਵਾ ਕਰਨਾ ਬਸ ਜੀ।
ਹੂੰ ਹੂੰ। ਓਕੇ। ਹੂੰ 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 ਹੂੰ। ਤਾਂ ਸਰ, ਤੁਹਾਡੇ ਮਨ 'ਚ ਫੋਟੋਗ੍ਰਾਫੀ ਦਾ ਇੰਟਰਸਟ ਕਿਵੇਂ ਪੈਦਾ ਹੋਇਆ?
ਫੋਟੋਗ੍ਰਾਫੀ ਜੀ ਮੇਰੇ ਅਜੀਜ਼ ਵੀਰ ਪਿੰਦਰ ਸਿੱਧੂ ਜੀ, ਅਤੇ ਉਹਨਾਂ ਦੇ ਬੈਠੇ ਬੈਠੇ ਇੱਕ ਦਿਨ ਮਨ ਵਿੱਚ ਆਇਆ ਵੀ ਚੱਲ ਵੀ ਵੀਰਾ ਵੀ ਕੈਮਰਾ ਚੱਕ ਅਤੇ ਫੋਟੋ ਖਿੱਚ, ਵੀ ਵਿਹਲੇ ਵੀ ਬੈਠੇ ਹਾਂ ਆਪਾਂ ਫੋਟੋ ਖਿੱਚਦੇ ਹਾਂ ਅਤੇ ਵਧੀਆ ਫੋਟੋ ਆਊਗੀਆਂ ਤੁਸੀਂ ਪਾਇਓ ਮੇਰੇ ਵਾਲੇ 'ਤੇ।
ਓਕੇ। ਹੂੰ ਹੂੰ ਹੂੰ।
ਉਹ ਸ਼ੁਰੂਆਤ ਵਿੱਚ ਰਿਜ਼ਲਟ ਵਧੀਆ ਮਿਲਿਆ ਤਾਂ ਜੀ ਮੈਨੂੰ ਉਹ ਆਫਰ ਕਰਿਆ ਮਨਪ੍ਰੀਤ ਬਾਬੂ ਜੀ ਨੇ, ਸੈਫਦੀਪੁਰ ਵਾਲੇ ਨੇ ਜੀ, ਅਤੇ ਹੋਰ ਫਾਰਮਾਂ ਤੋਂ ਜਿਵੇਂ ਜੀ ਪੀ ਸਟੱਡ ਫਾਰਮ ਨੇ ਰਾਜਸਥਾਨ ਵਾਲਿਆਂ ਨੇ, ਉਹਨਾਂ ਨੇ ਮੈਨੂੰ ਆਫਰ ਕਰਿਆ ਜੀ।
ਠੀਕ ਹੈ ਜੀ। ਹੂੰ।
ਇਸ ਤਰ੍ਹਾਂ ਹੀ ਜੀ ਅੱਗੇ ਸਿਲਸਿਲਾ ਚੱਲਦਾ ਰਿਹਾ ਜੀ।
ਠੀਕ ਹੈ। ਤੇ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਫੋਟੋਗ੍ਰਾਫੀ ਦਾ ਫਿਰ?
ਇਹ ਘੱਟੋ ਘੱਟ ਜੀ ਤਿੰਨ ਸਾਲ ਪਹਿਲਾਂ ਦੀ ਗੱਲ ਹੈ।
ਤਿੰਨ ਸਾਲ ਪਹਿਲਾਂ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕੋਈ ਸਕਿੱਲਸ ਲਏ ਤੁਸੀਂ, ਕਿ ਕਹਿਣ ਦਾ ਮਤਲਬ ਇੱਕ ਤੁਸੀਂ ਜਿਹੜੇ ਤੁਹਾਡੇ ਦੋਸਤ ਨੇ ਤੁਹਾਨੂੰ ਸਭ ਕੁਝ ਗਾਈਡ ਕੀਤਾ?
ਬਿਲਕੁਲ ਜੀ ਬਿਲਕੁਲ, ਪੂਰੇ ਯਾਰਾਂ ਮਿੱਤਰਾਂ ਦੀ ਆਪਣੀ ਮਿਹਨਤ ਜਿਹੜੀ ਸੀਗੀ ਵੀ ਹੈਲਪ ਦਿੱਤੀ ਆਪਾਂ ਨੇ।
ਹੂੰ। ਕਿਉਂਕਿ ਇੱਕ ਫੋਟੋਗ੍ਰਾਫੀ ਕਰਨਾ ਆਪਦੇ ਆਪ 'ਚ ਬਹੁਤ ਵੱਡਾ ਚੈਲੰਜ ਹੁੰਦਾ।
ਬਿਲਕੁਲ ਬਿਲਕੁਲ ਜੀ, ਜੇ ਤੁਸੀਂ ਬੰਦੇ ਨੂੰ ਤਾਂ ਕਿਸੇ ਵੀ ਪੋਜ਼ ਵਿੱਚ ਕਰ ਸਕਦੇ ਆ, ਘੋੜੇ ਨੂੰ ਉਸ ਜਗ੍ਹਾ 'ਤੇ ਖੜ੍ਹਾਉਣਾ, ਉਹਦਾ ਪੋਜ਼ ਦੇ ਹਿਸਾਬ ਨਾਲ ਫੋਟੋ ਖਿੱਚਣੀ ਆ, ਅਤੇ ਬਹੁਤ ਮੁਸ਼ਕਿਲ ਕੰਮ ਹੈ, ਪਰ ਮੈਨੇਜ ਕਰ ਲਈਦਾ ਜੀ।
ਹੂੰ ਹੂੰ। ਕਿਉਂਕਿ ਇੱਕ ਕਲਾਇੰਟ ਜਿਹੜਾ ਘੋੜਾ ਮਾਲਿਕ ਹੈ, ਉਹਨਾਂ ਨੂੰ ਵੀ ਐਂ ਰਹਿੰਦਾ ਯਾਰ ਸਹੀ ਨਹੀਂ ਆਈ, ਕੁਛ ਇਸ ਤਰ੍ਹਾਂ ਰਹਿੰਦਾ ਹੋਊਗਾ, ਉਹਨਾਂ ਨੂੰ ਸੈਟਿਸਫਾਈ ਕਰਨਾ ਇੱਕ ਫੋਟੋਗ੍ਰਾਫੀ ਨਾਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਕਿਉਂਕਿ ਘੋੜੇ ਦਾ ਇੱਕ ਮੂਡ ਹੁੰਦਾ ਜੀ।
ਹੂੰ
ਅੱਜ ਘੋੜੇ ਦਾ ਮੂਡ ਫਰੈਸ਼ ਆ ਤਾਂ ਤੁਸੀਂ ਫੋਟੋ ਖਿੱਚੋਗੇ ਮੋਬਾਇਲ ਨਾਲ ਬਹੁਤ ਚੰਗੀਆਂ ਹੁੰਦੀਆਂ। ਕਈ ਵਾਰੀ ਤੁਸੀਂ ਦਸ ਲੱਖ ਦਾ ਵੀ ਕੈਮਰਾ ਲੈ ਜਾਓ, ਪਰ ਜੇ ਘੋੜੇ ਦਾ ਮੂਡ ਹੀ ਨਹੀਂ ਫਰੈਸ਼ ਹੈਗਾ, ਘੋੜਾ ਖੜ੍ਹਦਾ ਹੀ ਨਹੀਂ ਹੈਗਾ ਪੂਰਾ, ਅਤੇ ਤੁਸੀਂ ਉਹ ਦਸ ਲੱਖ ਦਾ ਕੈਮਰਾ ਵੀ ਤੁਹਾਡੇ ਕਿਸੇ ਕੰਮ ਨਹੀਂ ਆਉਂਦਾ ਜੀ।
ਹੂੰ। ਠੀਕ ਹੈ। ਫਿਰ ਤੁਹਾਨੂੰ ਵੇਟ ਕਰਨੀ ਪੈਂਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਮਤਲਬ ਅੱਜ ਤੁਸੀਂ ਫੋਟੋਗ੍ਰਾਫੀ ਲਈ ਰੈਡੀ ਹੋ ਗਏ, ਘੋੜੇ ਨੇ ਕੋਈ ਸਹੀ ਪੋਜ ਨਹੀਂ ਬਣਾਇਆ, ਫਿਰ ਉਹ ਦਿਨ ਤੁਹਾਨੂੰ ਸਕਿਪ ਕਰਨਾ ਪਏਗਾ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਤੁਹਾਨੂੰ ਉਹਦੇ ਲਈ
ਕਿ ਉਹਨਾਂ ਦਿਨਾਂ 'ਚ ਕੋਈ ਹੋਰ ਜਿਵੇਂ ਖੜ੍ਹੇ ਆ ਘੋੜੇ, ਉਹਨਾਂ ਦੀ ਖਿੱਚ ਲੈਂਦੇ ਹੋ ਜੇ ਕੋਈ ਉਹਨਾਂ 'ਚ ਸਹੀ ਆ ਰਿਹਾ?
ਨਹੀਂ ਨਹੀਂ ਜੀ, ਆਪਾਂ ਨੂੰ ਉਸ ਹਿਸਾਬ ਨਾਲ ਆਵਾਜ਼ ਸੁਣਾ ਕੇ ਕਈ ਵਾਰੀ ਕੋਈ ਹੋਰ ਜੁਗਾੜ ਤਾਂ ਲਾਉਣੇ ਹੀ ਪੈਂਦੇ ਜੀ।
ਹੂੰ ਠੀਕ ਹੈ, ਕਿਉਂਕਿ ਹਰੇਕ ਦਾ ਆਪਦਾ ਇੱਕ ਇੰਪੋਰਟੈਂਟ ਹੁੰਦੇ ਆ ਡੇਜ਼, ਆਪਾਂ ਕਹੀਏ ਅੱਗੇ ਜਾ ਕੇ ਹੋਰ ਕੰਮ ਕਰਨੇ।
ਬਿਲਕੁਲ ਜੀ, ਬਿਲਕੁਲ।
ਹੂੰ ਤੇ ਸਰ ਨਾਲ ਤੁਸੀਂ ਵੈਦ ਦਾ ਕੰਮ ਵੀ ਕਰਦੇ ਹੋ, ਯਾਨੀ ਘੋੜੇ ਕਈ ਬਿਮਾਰ ਸਹੀ ਕਰ ਦਿੰਦੇ ਹੋ।
ਹਾਂਜੀ ਹਾਂਜੀ ਜੀ।
ਉਹਦਾ ਕਿਵੇਂ ਰਿਹਾ, ਕਿਵੇਂ ਸ਼ੁਰੂ ਕੀਤਾ ਉਹ ਕੰਮ ਤੁਸੀਂ?
ਸ਼ੁਰੂਆਤ ਵਿੱਚ ਜੀ ਮੈਨੂੰ ਵੀਰ ਜੀ ਪਿੰਦਰ ਸਿੱਧੂ ਵੀਰ ਨੇ ਇੱਕ ਘੋੜੀ ਦਿੱਤੀ ਸੀ ਕਿਆਮਤ, ਜਿਹਦੇ ਤੋਂ ਮੈਨੂੰ ਅਸਲ ਵੈਦ ਦੀ ਜ਼ਿਆਦਾ ਨੌਲੇਜ ਆਈ।
ਓਕੇ।
ਪਰ ਉਹ ਤੋਂ ਹਾਂਜੀ ਕਿਆਮਤ ਘੋੜੀ।
ਕਿਆਮਤ? ਕਿਆਮਤ ਨਾਮ ਤੇ, ਓਕੇ।
ਉਹ ਤੋਂ ਪਹਿਲਾਂ ਗੁਰੂ ਸਾਹਿਬ ਦੀਆਂ ਫੌਜਾਂ ਦੇ ਜਿਹੜੇ ਘੋੜੇ ਆਉਂਦੇ ਹੁੰਦੇ ਸੀਗੇ, ਉਹ ਬਿਮਾਰ ਜਿਵੇਂ ਆਪਣੇ ਘਰੇ ਆਉਂਦੇ ਸੀ, ਉਹਨਾਂ ਤੋਂ ਵੀ ਕੁਝ ਸਿੱਖਣ ਨੂੰ ਮਿਲਦਾ ਸੀਗਾ ਜੀ।
ਹੂੰ ਨਹੀਂ, ਉਹ ਤੁਹਾਨੂੰ ਫਿਰ ਗਾਈਡ ਕਿਵੇਂ ਕੀਤਾ ਗਿਆ? ਕਿਉਂਕਿ
ਮੇਰੇ ਅਜੀਜ਼ ਵੀਰ ਆ ਸੁਰਿੰਦਰ ਮੰਗਟ ਜੀ, ਮੈਂ ਉਹਨਾਂ ਤੋਂ ਬੜਾ ਪ੍ਰਭਾਵਿਤ ਸੀ।
ਓਕੇ।
ਜਦੋਂ ਵੀ ਉਹ ਕੋਈ ਬਿਮਾਰ ਘੋੜੀ ਲਿਆਉਂਦੇ ਸੀਗੇ ਅਤੇ ਉਹ ਦੱਸਦੇ ਹੁੰਦੇ ਸੀ ਵੀ ਇਹਦੀ ਆਹ ਕੰਡੀਸ਼ਨ ਸੀ, ਇੱਦਾਂ ਠੀਕ ਹੋਈ ਆ।
ਹੂੰ
ਅਤੇ ਮੇਰੇ ਮਨ 'ਚ ਵੀ ਉਹ ਜਿਹਾ ਹੋਇਆ ਵੀ ਚਲੋ ਆਪਾਂ ਵੀ ਕਦੇ ਦੇਖਾਂਗੇ।
ਹੂੰ
ਇਹ ਘੋੜੀ ਅਸੀਂ ਫੜ ਕੇ ਠਾਲ ਦਿੰਦੇ ਛੇ ਬੰਦੇ, ਗੋਡੇ ਮੁੜਦੇ ਨਹੀਂ ਸੀ, ਪੈਰਾਂ 'ਚ ਲੈਮੀਨੇਟਸ ਦੀ ਪ੍ਰੋਬਲਮ ਸੀ।
ਹੂੰ
ਅਤੇ ਮਤਲਬ ਮੈਂ ਦੋ ਮਹੀਨੇ ਦੇ ਵਿੱਚ ਉਹ ਘੋੜੀ ਸੈੱਟ ਕਰੀ ਸੀ, ਜਿਹੜੀ ਵੀ ਹਰ ਕੋਈ ਕਹਿੰਦਾ ਸੀ ਵੀ ਇਹ ਮਰ ਕੇ ਜਾਊਗੀ।
ਹੂੰ ਠੀਕ ਹੈ।
ਅੱਜ ਉਹ ਘੋੜੀ ਬੜੇ ਵਧੀਆ ਘੁੰਮਦੀ ਫਿਰਦੀ ਆ ਜੀ, ਕੋਈ ਪ੍ਰੋਬਲਮ ਨਹੀਂ।
ਵੀ ਤੁਸੀਂ ਛੇ ਮਹੀਨੇ ਪੂਰੀ ਉਹਦੀ ਸੇਵਾ ਕੀਤੀ, ਉਹਦੀ ਪੂਰੀ ਦੋ ਮਹੀਨੇ 'ਚ ਉਹਨੂੰ ਬਹਾਲ ਕਰਤਾ।
ਨਹੀਂ, ਦੋ ਮਹੀਨੇ ਜੀ, ਦੋ ਮਹੀਨੇ ਵਿੱਚ ਪੂਰੀ ਘੋੜੀ ਸੈੱਟ ਹੋ ਗਈ ਸੀ, ਬਹਾਲ ਹੋ ਗਈ ਸੀ ਜੀ।
ਓਕੇ।
ਕਿਉਂਕਿ ਤੁਹਾਡੇ 'ਚ ਜਨੂੰਨ ਹੋਣਾ ਚਾਹੀਦਾ ਕਿਸੇ ਵੀ ਕੰਮ ਦਾ।
ਹੂੰ
ਇੱਕ ਫੇਸਬੁੱਕ 'ਤੇ ਇਕੱਲਾ ਫੋਟੋਆਂ ਅਪਲੋਡ ਲਾਉਣਾ ਵੀ ਕੋਈ ਮਕਸਦ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ।
ਹੂੰ ਬਿਲਕੁਲ।
ਗੂਗਲ ਦੇ ਉੱਤੇ ਤੁਸੀਂ ਕੁਛ ਵੀ ਸਿੱਖ ਸਕਦੇ ਆ, ਪਰ ਉਹ ਜਾਤੇ ਤੁਸੀਂ ਪ੍ਰੈਕਟੀਕਲ ਨਹੀਂ ਕਰਦੇ, ਤੁਸੀਂ ਉਹਦੇ ਵਿੱਚ ਜ਼ੀਰੋ ਆ।
ਹੂੰ
ਤੁਹਾਡੇ ਜਨੂੰਨ ਹੋਣਾ ਬਹੁਤ ਜ਼ਰੂਰੀ ਆ।
ਨਹੀਂ ਹੂੰ ਨਹੀਂ, ਤੁਹਾਨੂੰ ਹੁਣ ਮਤਲਬ ਇੱਕ ਘੋੜੀ ਦੇ ਨੁਸਖੇ, ਜਿਵੇਂ ਆਪਾਂ ਕਹੀਏ ਪੈਰ ਖਰਾਬ ਹੈ ਤਾਂ ਆਹ ਚੀਜ਼ ਵਰਤੋ, ਉਸ ਤਰ੍ਹਾਂ ਕਿਸ ਤੋਂ ਤੁਹਾਨੂੰ ਸਿਖਲਾਈ ਮਿਲੀ?
ਆਪ ਦੀਆਂ ਗਲਤੀਆਂ ਤੋਂ ਜੀ, ਕਿਉਂ ਆਪ ਦੇ ਘਰੇ ਅਸੀਂ ਘੋੜੇ ਰੱਖਦੇ ਹਾਂ, ਉਹਨਾਂ ਨੂੰ ਕੀ ਡਾਈਟਾਂ ਚੰਗੀਆਂ ਦਿੰਦੇ ਹਾਂ, ਮਾੜੀਆਂ ਦਿੰਦੇ ਹਾਂ।
ਅੱਛਾ। ਹੂੰ
ਜਿਹੜੀ ਚੰਗੀ ਡਾਈਟ ਆ ਉਹਨੇ ਘੋੜੇ ਨੂੰ ਵਧੀਆ ਕਰਨਾ। ਪਰ ਮੇਰਾ ਰੂਟੀਨ ਰਿਹਾ ਜਿੰਨਾ ਚਿਰ ਮੈਂ ਘੋੜੇ ਰੱਖਿਆ, ਹੁਣ ਤਾਂ ਮੇਰੇ ਕੋਲ ਬਿਮਾਰ ਘੋੜੇ ਆ।
ਹੂੰ
ਜੇ ਚੰਗੇ ਘੋੜੇ ਹੁੰਦੇ ਸੀ ਤਾਂ ਮੈਂ ਰੋਜ਼ ਉਹਨਾਂ ਨੂੰ ਆਪਣੇ ਹੱਥੀਂ ਪ੍ਰੈਕਟਿਸ ਕਰਾਉਂਦਾ।
ਹੂੰ
ਜੇ ਬੱਚਾ ਤਾਂ ਹੱਥੀਂ ਤੋਰ ਕੇ, ਜੇ ਘੋੜਾ ਵੱਡਾ ਤਾਂ ਉਹਤੇ ਉੱਪਰ ਬਹਿ ਕੇ।
ਹੂੰ
ਘੋੜਾ ਬਣੇ ਰਾਈਡਿੰਗ ਬੇਸ 'ਤੇ ਆ, ਉਹ ਤਾਂ ਅਸੀਂ ਤਾਂ ਤੁਸੀਂ ਕੁੱਤਾ ਬਣਾ ਦਿੱਤਾ ਉਹਨੂੰ ਬੰਨ੍ਹ ਕੇ।
ਹੂੰ
ਪਰ ਉਹ ਘੋੜਾ ਆ ਜਿਹੜਾ, ਘੋੜੇ ਨੂੰ ਘੋੜੇ ਤਰ੍ਹਾਂ ਟਰੀਟ ਕਰਾਂਗੇ, ਘੋੜਾ ਕਦੇ ਬਿਮਾਰ ਨਹੀਂ ਹੁੰਦਾ।
ਠੀਕ ਹੈ ਜੀ, ਰੋਜ਼ ਤੋਰਨਾ, ਜਿਵੇਂ ਉਹਨੂੰ ਪੂਰਾ ਡਾਈਟ ਦਾ ਧਿਆਨ ਰੱਖਣਾ।
ਹਾਂ, ਐਕਸਰਸਾਈਜ਼ ਦਿਓ। ਇਹ ਘੋੜਾ ਘੱਟੋ ਘੱਟ ਵੀ ਦਿਨ ਵਿੱਚ ਅੱਠ ਘੰਟੇ ਚੱਲਣ ਵਾਲਾ ਘੋੜਾ, ਜਿਹਨੂੰ ਅਸੀਂ ਅੱਧਾ ਮਿੰਟ ਵੀ ਨਹੀਂ ਤੁਰਨ ਦਿੰਦੇ, ਤਾਂ ਬਿਮਾਰ ਹੀ ਹੋਣਾ ਜੀ।
ਹੂੰ ਹੂੰ।